ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਸੰਗਤ ਜੀ, ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਜਲੰਧਰ ਤੋਂ ਚੱਲ ਕੇ Kanshi ਬਨਾਰਸ ਰੇਲਵੇ ਸਟੇਸ਼ਨ ਤੇ ਪਹੁੰਚ ਗਈਆਂ ਆ। ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਦੇ ਦਰਸ਼ਨ ਕਰਨ ਦੇ ਲਈ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਲੰਧਰ ਤੋਂ ਸੰਗਤਾਂ ਆਈਆਂ। ਸੰਗਤ ਜੀ, ਬੜੇ ਮਾਣ ਵਾਲੀ ਗੱਲ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਦੇ ਦਰਸ਼ਨ ਜਿਹੜੀਆਂ ਸੰਗਤਾਂ ਆਪਣੇ ਮਹਾਨ ਸਤਿਗੁਰੂ ਨੂੰ ਸਮਰਪਿਤ ਹੋ ਕੇ ਕਰਨ ਜਾ ਰਹੀਆਂ, ਔਰ ਸਾਨੂੰ ਆਪਣੇ ਮਹਾਨ ਸਤਿਗੁਰਾਂ ਦੇ ਜਨਮ ਸਥਾਨ ਮੰਦਿਰ, ਇਤਿਹਾਸਿਕ ਜਿਹੜੇ ਦਰਬਾਰ ਆ, ਉਹਨਾਂ ਦੇ ਦਰਸ਼ਨ ਕਰਨੇ ਚਾਹੀਦੇ। ਇਸ ਸਮੇਂ ਜਲੰਧਰ ਤੋਂ ਸੰਗਤਾਂ ਤੁਸੀਂ ਦੇਖ ਸਕਦੇ ਆ ਸੈਂਕੜਿਆਂ ਦੀ ਗਿਣਤੀ ਦੇ ਵਿੱਚ। ਸੋ ਸੰਗਤ ਜੀ, ਬੜੇ ਮਾਣ ਵਾਲੀ ਗੱਲ ਹੈ, ਤੁਸੀਂ ਦੇਖ ਸਕਦੇ ਆ ਜਲੰਧਰ ਤੋਂ ਸੈਂਕੜਿਆਂ ਦੀ ਗਿਣਤੀ ਵਿੱਚ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਮੰਦਿਰ ਤੇ ਪਹੁੰਚੀਆਂ। ਸਾਡੇ ਸੁਰਜੀਤ ਭਾਜੀ ਕੁਵੈਤ ਤੋਂ ਆਏ ਆਪਣੇ ਪਰਿਵਾਰ ਦੇ ਨਾਲ। ਸੋ ਦੇਖ ਸਕਦੇ ਆ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਪਹਿਲੀ ਵਾਰ ਆਈਆਂ। ਸੋ ਪੰਜਾਬ ਤੋਂ ਸਾਡੇ ਅ, ਵੀਰ ਜੀ ਹੁਣੀ, ਸਾਡੇ ਸੁਰਜੀਤ ਭਾਜੀ ਹੁਣੀ ਦੇਖੋ ਆਪਣਾ ਪਰਿਵਾਰ ਲੈ ਕੇ ਆਏ। ਪਹਿਲੀ ਵਾਰ ਹੀ ਇਹ ਜਿਹੜੀਆਂ ਸੰਗਤਾਂ ਪਹੁੰਚੀਆਂ Kanshi ਬਨਾਰਸ। ਆਓ ਹੁਣ ਆਪਾਂ ਤੁਹਾਨੂੰ ਬੱਸਾਂ ਦਿਖਾਉਂਦੇ ਹਾਂ। ਚਾਰ ਬੱਸਾਂ ਪਹਿਲਾਂ ਹੀ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਸੀਗੀਆਂ ਤੇ ਦੇਖ ਸਕਦੇ ਹਾਂ ਸੰਗਤ ਜੀ, ਇਹ ਜਲੰਧਰ ਵਾਲੀਆਂ ਸੰਗਤਾਂ ਡਾਕਟਰ ਕਮਲ ਸਾਂਪਲਾ ਜੀ, ਸਾਡੇ ਹੁਸਨ ਲਾਲ ਜੀ ਭਾਜੀ ਹੁਣੀ, ਡਾਕਟਰ ਪ੍ਰੇਮ ਧਨਾਲ ਜੀ, ਵਿਕਰਮ ਜੀ ਔਰ ਹੋਰ ਉਹਨਾਂ ਦੇ ਸਾਥੀ ਦੇ ਸਹਿਯੋਗ ਦੇ ਨਾਲ ਸਾਰੀਆਂ ਸੰਗਤਾਂ ਦੇਖੋ ਚਾਰ ਬੱਸਾਂ ਭਰ ਕੇ Kanshi ਬਨਾਰਸ ਸਟੇਸ਼ਨ ਤੇ ਜਦੋਂ ਸੰਗਤ ਉਤਰੀ ਤਾਂ ਪਹਿਲਾਂ ਹੀ ਬੱਸਾਂ ਜਿਹੜੀਆਂ ਖੜੀਆਂ ਸੀਗੀਆਂ। ਸੰਗਤਾਂ ਜਿੱਦਾਂ ਹੀ ਸਟੇਸ਼ਨ ਤੋਂ ਬਾਹਰ ਆਈਆਂ, ਬੱਸਾਂ ਦੇ ਵਿੱਚ ਬੈਠ ਰਹੀਆਂ। ਦੇਖ ਸਕਦੇ ਹਾਂ ਬੱਸਾਂ ਪੂਰੀ ਤਰ੍ਹਾਂ ਫੁੱਲ ਆ ਸੰਗਤ ਜੀ, ਔਰ ਸੰਗਤਾਂ ਦੇ ਵਿੱਚ ਆਪਣੇ ਮਹਾਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਦੇ ਦਰਸ਼ਨ ਕਰਨ ਦੇ ਲਈ ਬਹੁਤ ਹੀ ਜ਼ਿਆਦਾ ਪਿਆਰ ਹੈ। ਤੇ ਵੀਡੀਓ ਨੂੰ ਤੁਸੀਂ ਦੇਖਣਾ ਵੀ, ਸ਼ੇਅਰ ਵੀ ਕਰ ਦੇਣਾ। ਤੇ ਦੇਖ ਸਕਦੇ ਫੁੱਲ ਆ ਜੀ ਸਾਰੀਆਂ ਬੱਸਾਂ। ਔਰ ਜਿੰਨੀਆਂ ਵੀ ਜਥੇਬੰਦੀਆਂ, ਸਭਾਵਾਂ, ਜਿੰਨੀਆਂ ਵੀ ਕਮੇਟੀਆਂ, ਜਿੰਨੇ ਵੀ ਡੇਰੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਦੇ ਉੱਤੇ ਚੱਲਦੇ ਆ, ਉਹਨਾਂ ਸਾਰਿਆਂ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਜਿਵੇਂ ਤੁਸੀਂ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਨਾਲ ਜੋੜਦੇ ਹੋ, ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਦੇ ਨਾਲ ਜੋੜਦੇ ਆ, ਇਸੇ ਹੀ ਤਰ੍ਹਾਂ Kanshi ਬਨਾਰਸ ਮੰਦਿਰ ਦੇ ਨਾਲ ਵੀ ਸੰਗਤਾਂ ਨੂੰ ਜੋੜੋ। ਕਿਉਂਕਿ ਸੰਗਤ ਜੀ, ਤੁਹਾਨੂੰ ਪਤਾ ਹੀ ਹੈ ਕਿ ਬਹੁਤ ਸਾਰੇ ਲੋਕ ਇੱਧਰ ਉੱਧਰ ਫਿਰਦੇ ਆ, ਜਿੱਥੇ ਕਿਤੇ ਗੁਰੂ ਰਵਿਦਾਸ ਦੀ ਕੋਈ ਗੱਲ ਨਹੀਂ ਹੁੰਦੀ, ਜਿੱਥੇ ਗੁਰੂ ਸਾਹਿਬ ਦੀ ਬਾਣੀ ਦੀ ਕੋਈ ਗੱਲ ਨਹੀਂ ਹੁੰਦੀ, ਜਿੱਥੇ ਸਾਡੇ ਸੰਤਾਂ ਮਹਾਂਪੁਰਸ਼ਾਂ ਦੀ ਕੋਈ ਗੱਲ ਨਹੀਂ ਹੁੰਦੀ, ਉੱਧਰ ਨੂੰ ਵੀ ਲੋਕ ਬਹੁਤ ਤੁਰੇ ਜਾਂਦੇ ਆ। ਉਹਨਾਂ ਲੋਕਾਂ ਨੂੰ ਆਪਣੇ ਮਹਾਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਮੰਦਿਰ ਨਾਲ ਜੋੜਨਾ ਸਾਰਿਆਂ ਦਾ ਫਰਜ਼ ਬਣਦਾ। ਮੈਂ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਜਲੰਧਰ ਦੀਆਂ ਸੰਗਤਾਂ ਦਾ, ਜੋ ਹਰ ਸਾਲ ਹੀ ਇਸੇ ਤਰ੍ਹਾਂ ਹੀ ਸੈਂਕੜੇ ਸੰਗਤਾਂ ਨੂੰ ਗੁਰੂ ਸਾਹਿਬ ਦੇ ਜਨਮ ਸਥਾਨ ਮੰਦਿਰ ਨਾਲ ਜੋੜਦੀਆਂ। ਇਸੇ ਤਰ੍ਹਾਂ ਬਹੁਤ ਸਾਰੀਆਂ ਸੰਗਤਾਂ ਇੱਥੇ ਹਰਿਆਣੇ ਦੀ ਧਰਤੀ ਤੋਂ ਵੀ ਆਈਆਂ, ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਆਈਆਂ, ਨੂਰਮਹਿਲ ਤੋਂ ਆਈਆਂ, ਫਿਲੌਰ ਤੋਂ ਆਈਆਂ। ਸੋ ਸੰਗਤਾਂ ਨੂੰ ਬਸ ਇਹੀ ਅਪੀਲ ਹੈ ਕਿ ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਡੋਲਿਓ ਨਾ। ਸੋ ਸੰਗਤ ਜੀ, ਵੀਡੀਓ ਸ਼ੇਅਰ ਕਰ ਦਿਓ, ਥੋੜ੍ਹੀ ਜਿਹੀ ਵੀਡੀਓ ਹੋ ਰਹਿੰਦੀ ਹੈ। ਆਓ ਹੁਣ ਆਪਾਂ ਤੁਹਾਨੂੰ Kanshi ਬਨਾਰਸ ਆਪਣੇ ਸਤਿਗੁਰਾਂ ਦੇ ਜਨਮ ਸਥਾਨ ਮੰਦਿਰ ਦੇ ਦਰਸ਼ਨ ਕਰਾਉਣੇ ਆ ਜੀ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਦੇਖਿਓ ਪੂਰੀ। ਸੰਗਤ ਜੀ, ਬੜੇ ਮਾਣ ਵਾਲੀ ਗੱਲ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਨੂੰ ਸੰਗਤਾਂ ਜਿਹੜੀਆਂ ਜਾ ਰਹੀਆਂ ਆ।
ਔਰ ਬਹੁਤ ਜ਼ਿਆਦਾ ਖੁਸ਼ੀ ਹੈ। ਤੇ ਦੇਖੋ ਸੰਗਤ ਜੀ, ਆਪਾਂ ਪਹੁੰਚ ਗਏ ਹਾਂ। ਸਾਹਮਣੇ ਗੁਰੂ ਸਾਹਿਬ ਦਾ ਜਨਮ ਸਥਾਨ ਮੰਦਿਰ ਹੈ। ਔਰ ਵੀਡੀਓ ਨੂੰ ਸ਼ੇਅਰ ਕਰ ਦਿਓ ਔਰ ਇੱਕ ਵਾਰੀ ਕਮੈਂਟਾਂ ਵਿੱਚ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਜ਼ਰੂਰ ਲਿਖਿਓ, ਕਿਉਂਕਿ ਅੱਜ ਆਪਾਂ ਜੋ ਕੁਝ ਵੀ ਹੈ ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਦੌਲਤ ਹੀ ਹੈ। ਵੀਡੀਓ ਸ਼ੇਅਰ ਕਰਕੇ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾ ਦਿਓ ਸੰਗਤ ਜੀ। ਚਰਨਾਂ ਵਿੱਚ ਇਹੀ ਬੇਨਤੀ ਹੈ, ਇਹੀ ਅਰਦਾਸ ਹੈ। ਆਓ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਸੰਗਤਾਂ ਆਪਣੇ ਗੁਰੂ ਸਾਹਿਬ ਦੇ ਦਰਬਾਰ ਦੇ ਉੱਤੇ ਪਹੁੰਚ ਚੁੱਕੀਆਂ ਆ। ਵੀਡੀਓ ਨੂੰ ਸ਼ੇਅਰ ਕਰੋ ਤੇ ਫੋਲੋ ਕਰ ਲਓ ਚੈਨਲ ਨੂੰ। ਸੰਗਤ ਜੀ, ਇੱਧਰ ਉੱਧਰਲੀਆਂ ਵੀਡੀਓ ਵੀ ਆਪਾਂ ਸ਼ੇਅਰ ਕਰਦੇ ਹਾਂ, ਤੇ ਜਿਹੜੀ ਵੀਡੀਓ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਮੰਦਿਰ ਤੋਂ ਆਈ ਹੈ ਨਾ, ਸਾਡਾ ਪਹਿਲਾ ਫਰਜ਼ ਬਣਦਾ ਕਿ ਇਸ ਵੀਡੀਓ ਨੂੰ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਪਰਿਵਾਰ ਨੂੰ, ਫੈਮਿਲੀ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾ ਦਿਓ ਸੰਗਤ ਜੀ। ਜੈ ਗੁਰਦੇਵ, ਧੰਨ ਗੁਰੂ।